ਨਾਮ ਤੋਂ ਕੀ ਪ੍ਰੈਸ ਕਾਨਫਰੰਸ ਤੁਸੀਂ ਇਹ ਕਰਦੇ ਮਕਸਦ ਕੀ ਲੈ ਗਏ ਮੇਰਾ ਨਾਮ ਬਲਦੇਵ ਸਿੰਘ ਹੈ ਜੀ ਮੈਂ ਅੱਜ ਬਾਬਾ ਮੇਰਖ ਸਿੰਘ ਸਾਹਿਬ ਦੀਆਂ ਜਿਹੜੀਆਂ ਉਹਨਾਂ ਨੇ ਸਾਡੇ ਕੌਮ ਨੂੰ ਸੁਭਾਵਾਂ ਦਿੱਤੀਆਂ ਪਰ ਉਹ ਸਾਡੇ ਕਿਸੇ ਤੱਕ ਨਹੀਂ ਪਹੁੰਚ ਗਈਆਂ ਉਹਦੇ ਰਿਗਾਰਡਿੰਗ ਮੈਂ ਤੁਹਾਡੇ ਉਹਨਾਂ ਬਾਰੇ ਕੁਝ ਜਾਣਨ ਆਪਣਾ ਚਾਹੁੰਦਾ ਅੱਜ ਮੈਂ ਇਸ ਮੌਕੇ ਤੇ ਤੁਹਾਡੇ ਸਾਰਿਆਂ ਨਾਲ ਰਲ ਕੇ ਜੋ ਗੱਲਾਂ ਸਾਂਝੀਆਂ ਕਰਨੇ ਚਾਹੁੰਦਾ ਉਹ ਉਸ ਮਾਨਸਿਕੀ ਦੇ ਸੰਵਿਧਾਨ ਦੇ ਨਿਰਮਾਤਾ ਡਾਕਟਰ ਭੀਮਰਾਓਂਬੇਦਕਰ ਜਿਹੜੇ ਸਮਾਜ ਨੂੰ ਅਤੇ ਉਹਨਾਂ ਦੇ ਸਮਾਜ ਵਿੱਚ ਸਾਰਿਆਂ ਦੇ ਬਰਾਬਰ ਖੜੇ ਹੋਣ ਦੇ ਹੱਕ ਦੇਣ ਬਾਰੇ ਹੈ ਉਹਨਾਂ ਨੇ ਸੁਧਾਨ ਦੇ ਰਾਹੀਂ ਸਾਨੂੰ ਜੋ ਦਿੱਤਾ ਉਹਨਾਂ ਦੀ ਵਿਚਾਰਧਾਰਾ ਉਹ ਜੋ ਉਸ ਤੇ ਦੇ ਕੇ ਅਸੀਂ ਉਸ ਨੂੰ ਪੂਰੀ ਤਰ੍ਹਾਂ ਨਹੀਂ ਅਪਰਾ ਸਕੇ ਮੈਂ ਬਾਬਾ ਸਾਹਿਬ ਦੀ ਉਸ ਸੋਚ ਦੇ ਨਾਲ ਸਹਿਮਤ ਹਾਂ ਕਿ ਮੈਨੂੰ ਮੇਰੇ ਹੀ ਸਮਾਜ ਦੇ ਲੋਕਾਂ ਨੇ ਧੋਖਾ ਦਿੱਤਾ ਜੋ ਕਿ ਅੱਜ ਵੀ ਉਸੇ ਤਰ੍ਹਾਂ ਜਾਰੀ ਹੈ ਬਾਬਾ ਸਾਹਿਬ ਨੇ ਆਪਣੇ ਸਮਾਜ ਦੇ ਲੋਕਾਂ ਨੂੰ ਪੜ੍ਹ ਲੈ ਕੇ ਸੰਗਠਨ ਕਰਨ ਨੂੰ ਕਿਹਾ ਸੀ ਪਰ ਅਸੀਂ ਇਹ ਜਿਹਾ ਨਹੀਂ ਕਰ ਸਕਦੇ ਅਸੀਂ ਬਾਬਾ ਸਾਹਿਬ ਦੇ ਵਿਚਾਰਧਾਰਾ ਨੂੰ ਭੁੱਲ ਕੇ ਦੂਜੀਆਂ ਪਾਰਟੀਆਂ ਦੇ ਵਿਚਾਰਧਾਰਾ ਨੂੰ ਅਪਣਾ ਕੇ ਉਹਨਾਂ ਵਿੱਚ ਜਜਬ ਹੋ ਕੇ ਰਹਿ ਗਏ ਅਤੇ ਆਪਣੇ ਨਿੱਜੀ ਹਿੱਤਾਂ ਨੂੰ ਪਹਿਲ ਦੇ ਕੇ ਮਿਸਾਲ ਵਜੋਂ ਪੰਜਾਬ ਵਿੱਚ ਜੀ ਤੁਹਾਨੂੰ ਕਿਉਂ ਲੱਗਦਾ ਕਿਵੇਂ ਕਿਸੇ ਤਿਕਨਾ ਉਹਨਾਂ ਦੇ ਵਿਚਾਰ ਸੀਗੇ ਉਹ ਨਹੀਂ ਜੜੇ ਆ ਪ੍ਰੈਕਟੀਕਲ ਹੋ ਸਕਿਆ ਹਾਂਜੀ ਕਿਵੇਂ ਕਰ ਲੱਗਾ ਤੁਹਾਨੂੰ ਬਾਬਾ ਸਾਹਿਬ ਨੇ ਇਹਨਾਂ ਸਾਨੂੰ ਕਿਹਾ ਸੀ ਜਿੰਨਾ ਚਿਰ ਤੁਸੀਂ ਤਾਂ ਸਾਨੂੰ ਸਰਕਾਰ ਦੇ ਵਿੱਚ ਸਰਕਾਰ ਦੇ ਵਿੱਚ ਸਾਨੂੰ ਜਗ੍ਹਾ ਨਹੀਂ ਮਿਲਦੀ ਉਹਨਾਂ ਤੇ ਸਾਨੂੰ ਉੱਥੇ ਕੋਈ ਨਿਆਂ ਨਹੀਂ ਮਿਲਦਾ ਉਹਨਾਂ ਨੇ ਇਸ ਨੂੰ ਕਰਨ ਵਾਸਤੇ ਸਾਨੂੰ ਉਹਦੇ ਵਿੱਚ ਰਿਜ਼ੋਲਵ ਜਾਰੀ ਰੱਖਿਆ ਤੁਹਾਨੂੰ ਲਾਗੂ ਕਰਾਈ ਹਰ ਇੱਕ ਪਾਰਟੀ ਦੇ ਵਿੱਚ ਜੀ ਦਲਿਤ ਦੇ ਲੀਡਰ ਹੈਗੇ ਨੇ ਤੁਹਾਨੂੰ ਵੀ ਲੱਗਦਾ ਕਿ ਉਹ ਫਿਰ ਤੁਹਾਡੀ ਗੱਲ ਨਹੀਂ ਕਰਦੇ ਕਿਸੇ ਦਲਕਾਂ ਦੀ ਉਹ ਜਦੋਂ ਵੀ ਉਹ ਉਹ ਤਾਂ ਦੂਸਰੀਆਂ ਪਾਰਟੀਆਂ ਦੇ ਵਿੱਚ ਜਾ ਕੇ ਸਿਰਫ ਇੱਕ ਟੇਟ ਲੈਂਣ ਆਪਣੇ ਨਿੱਜੀ ਹਿੱਤ ਨੂੰ ਲੈ ਕੇ ਵੀ ਇੱਕ ਮੈਂ ਟੇਟ ਲੈਣੀ ਆ ਟੇਟ ਲੈ ਲੈਂਦਾ ਜੋ ਤੇ ਲੈ ਕੇ ਜਿੱਤ ਕੇ ਉਹ ਵਿਧਾਨ ਸਭਾ ਜਾ ਕੇ ਬੋਲਦਾ ਨੇ ਨਾ ਪਾਰਲੀਮੈਂਟ ਜਾ ਕੇ ਉਸ ਨੂੰ ਇਹ ਖਤਰਾ ਹੁੰਦਾ ਜੇ ਅੱਜ ਮੈਂ ਬੋਲਿਆ ਤੇ ਅਗਲੀ ਵਾਰੀ ਮੈਨੂੰ ਟੇਟ ਨਹੀਂ ਮਿਲਣੀ ਉਹ ਡਰ ਹੈ ਤੇ ਉਹ ਕੁਝ ਬੋਲਣ ਤੋਂ ਬਰਤਦਾ ਸੁਣਾਤਾ ਤੇ ਸਾਡੇ ਆਪਣੇ ਸਮਾਜ ਬਾਰੇ ਜਾਂ ਕਿਸੇ ਵੀ ਬਾਰੇ ਉਹਨਾਂ ਨਾਲ ਟੱਕ ਕੋਈ ਗੱਲ ਨਹੀਂ ਕੀਤੀ ਤੁਸੀਂ ਸਮਾਜ ਨੂੰ ਕਿੱਦਾਂ ਇਕੱਠਾ ਕਰੋਗੇ ਇਕੱਠੇ ਕਰਨ ਦੀ ਗੱਲ ਤੁਸੀਂ ਕਰ ਰਹੇ ਹੋ ਕਿੱਦਾਂ ਇਕੱਠਾ ਕਰੋਗੇ ਕਿਉਂਕਿ ਅਲੱਗ-ਅਲੱਗ ਹਰ ਵਕਤ ਦੇ 파ਰਟੀ ਦੇ ਵਿੱਚ ਹੈਗੇ ਨੇ ਦੇਖੋ ਇਹ ਵਾਸਤੇ ਸਾਨੂੰ ਪੂਰਸ਼ੀ ਕਰਨੀ ਪੈਣੀ ਆ ਜਿਸ ਤਰ੍ਹਾਂ ਹੁਣ ਮੈਂ ਤੁਹਾਨੂੰ ਇੱਕ ਦੱਸਣਾ ਚਾਹੁੰਦਾ ਵੀ ਇੱਕ ਮਿਸਾਲ ਦੇ ਤੌਰ ਤੇ ਆਪਾਂ ਪੰਜਾਬ ਸਟੇਟ ਨੂੰ ਲੈ ਲੈਂਦੇ ਆ ਇਹਦੇ ਵਿੱਚ 117 ਹਲਕੇ ਆ ਜੇ 117 ਦੇ ਵਿੱਚੋਂ ਆਪਾਂ 34% ਹਲਕੇ ਰਿਜ਼ਰਵ ਹੈ ਜੇ ਇਸੇ 134 ਦੇ ਵਿੱਚੋਂ 117 ਦੇ ਵਿੱਚੋਂ 134 ਘੜ ਦੇ 34 ਘੜ ਦਿੰਦੇ ਆ ਤੇ 83% ਬਰਤੀਏ ਜਿਹੜੀਆਂ ਦੂਸੀਆਂ ਪਾਰਟੀਆਂ ਉੱਥੇ ਹੀ ਇੰਨੇ ਕ ਬੰਦਿਆਂ ਨੂੰ ਹੀ ਖੜੇ ਕਰ ਸਕਦੀਆਂ ਪਰ 84ਵੇਂ ਬੰਦਾ ਨਹੀਂ ਕਰ ਸਕਦੀ ਪਰ ਸਾਡੇ ਕੋਲ 34 ਤੋਂ ਵੱਧ ਉੱਪਰ ਤੱਕ ਜਿੰਨੇ ਮਰਜ਼ੀ ਬੰਦੇ ਖੜੇ ਕਰ ਸਕਦੇ ਆ ਸਾਡੇ ਕੋਲ ਕੋਈ 150 ਬੰਦਾ ਹੈਗਾ ਸਾਰਾ ਸਾਰੀਆਂ ਪਾਰਟੀਆਂ ਨੂੰ ਲਾ ਕੇ ਜਿੰਨਾ ਹੈਗਾ ਉਹ ਸਿਰਫ ਆਪਣੇ ਉਸ 84 34 ਸੀਟਾਂ ਦੇ ਵਿੱਚ ਰਾਲ ਕੇ ਆੜ ਕੇ ਬਹਿ ਗਏ ਤੇ ਉਹਦੇ ਵਿੱਚ ਹੀ ਉਹ ਘੇਰੇ ਕਰਨ ਆਪਸ ਵਿੱਚ ਹੀ ਲੜਨ ਲੱਗ ਪਏ ਉਹਨਾਂ ਉਸ ਤੋਂ ਬਾਹਰ ਨਿਕਲ ਦੀ ਕੋਸ਼ਿਸ਼ ਹੀ ਨਹੀਂ ਕੀਤੀ ਜੋ ਕੋਸ਼ਿਸ਼ ਕਰਦੇ ਆ ਉਹ 34 ਸੀਟਾਂ ਸਾਡੇ ਕੋਲ ਹੈਗੀਆਂ ਹੈਗੀਆਂ ਉਸ ਤੋਂ ਬਾਅਦ ਉੱਪਰ ਜਾ ਕੇ ਖੱਟ ਗੋ ਸਾਨੂੰ ਸਰਕਾਰ ਬਣਾਉਂਦੇ 23 83 ਨੂੰ ਸਾਨੂੰ 25 ਸੀਟਾਂ ਦੀ ਲੋੜ ਹੈ ਅੱਜ ਦੇ ਜਦੋਂ ਅੰਬੇਦਕਰ ਦਿਵਸ ਵੀ ਆ ਰਿਹਾ ਤੇ ਉਹਦੇ ਉੱਤੇ ਲਗਾਤਾਰ ਇੱਕੋ ਗੱਲ ਹੁੰਦੀ ਹੈ ਕਿ ਬੱਚਿਆਂ ਨੂੰ ਪੜਾਣਾ ਚਾਹੀਦਾ ਅੰਬੇਦਕਰ ਦੇ ਜਿਹੜੇ ਵੀ ਦਲੀ ਸਮਾਜ ਦੇ ਹਨ ਲੇਕਿਨ ਅੱਜ ਵੀ ਦੇ ਦੇ ਕਿ ਦਲੀ ਸਮਾਜ ਨੂੰ ਜਿੰਨੀਆਂ ਸਹੂਲਤਾਂ ਮਿਲਦੀਆਂ ਤੇ ਲੇਕਿਨ ਅੱਜ ਵੀ ਉਹ ਆਪਣੀਆਂ ਸਹੂਲਤਾਂ ਤੋਂ ਵਾਂਝੇ ਨੇ ਕਿਉਂਕਿ ਉਹ ਪੜਦੇ ਨਹੀਂ ਸਰ ਉਹਨਾਂ ਕੋਲੇ ਨਹੀਂ ਕੈਪੈਸਿਟੀ ਉਹਨਾਂ ਦੇ ਜਦੋਂ ਪਿੱਛੇ ਬੈਕਗ੍ਰਾਉਂਡ ਹੈ ਉਹਨਾਂ ਦੇ ਕੰਮ ਕਰ ਰਹੇ ਹੈ ਕੋ ਉਹ ਆਪਣੇ ਬੱਚਿਆਂ ਨੂੰ ਪੜਾਈ ਨਹੀਂ ਸਕਦੇ ਉਹਨਾਂ ਨੂੰ ਘਰ ਆ ਕੇ ਕੰਮ ਕਰਨਾ ਪੈਂਦਾ ਕਾਮਨਡ ਸਕੂਲਾਂ ਦੇ ਵਿੱਚ ਜਦੋਂ ਬੱਚੇ ਜਾਂਦੇ ਉਹਨਾਂ ਨੂੰ ਕੋਈ ਫਿਕਰ ਨਹੀਂ ਹੁੰਦਾ ਕਿਉਂ ਲੇਕਿਨ ਅੱਜਕੱਲ ਤਾਂ ਹੁੰਦਾ ਸਰਕਾਰੀ ਸਕੂਲਾਂ 'ਚ ਵੀ ਸਰਕਾਰ ਕਹਿੰਦੀ ਹੈ ਜੀ ਫੈਸਿਲਿਟੀ ਦੇ ਦੇ ਫੈਸਿਲਿਟੀ ਦੇ ਦਿੱਤੀ ਉਹ ਬੱਚਿਆਂ ਨੂੰ ਮਿਲਿਆ ਨਾ ਪਰ ਘਰ ਆ ਕੇ ਕੰਮ ਕੰਮ ਕਰਦੇ ਉਹਨਾਂ ਨੂੰ ਆਪਣੇ ਦੂਜੇ ਕੰਮ ਕਰਨੇ ਪੈਂਦੇ ਆ ਦੂਜੇ ਬੱਚਿਆਂ ਨੂੰ ਤਾਂ ਰਹਿ ਗਏ ਆ ਕੋਈ ਕੰਮ ਨਹੀਂ ਟਿਊਸ਼ਨਾਂ ਲੱਗ ਪੜ੍ਹਦੇ ਰਹਿ ਜਾਂਦੇ ਆ ਕਿ ਉਹਨਾਂ ਜਿੱਦਾਂ ਹੁਣ ਸਰਕਾਰ ਫੈਸਿਲਿਟੀ ਦਿੰਦੀ ਹੈ ਲੇਕਿਨ ਉਹ ਫੈਸਿਲਿਟੀ ਤੋਂ ਦੂਜੇ ਜਿਹੜੇ ਜਨਰਲ ਕੈਟਾਗਰੀ ਦੇ ਬੱਚੇ ਉਹ ਵਾਂਝੇ ਰਹਿ ਜਾਂਦੇ ਤੇ ਤੁਹਾਡੇ ਜਿਹੜੀਆਂ ਸੀਟਾਂ ਖਾਲ ਉਹ ਨਹੀਂ ਤੁਸੀਂ ਇਹੀ ਕਹਿਣਾ ਚਾਹੁੰਦੇ ਜਿਹੜੀ ਜਿਹੜੀ ਰਾਖਵੀਂ ਸੇਟਾ ਨੇ ਇਹ ਜਿਹੜੀਆਂ ਰਾਖਵੀਂ ਜਿਹੜੇ ਰੱਖੀਆਂ ਜਾਂਦੀਆਂ ਨੇ ਮਤਲਬ ਕੋਈ ਵੀ ਫੈਸਿਲਿਟੀ ਆ ਫੈਸਿਲਿਟੀ ਰੱਖੀ ਜਾਂਦੀ ਆ ਉਹ ਤੁਹਾਨੂੰ ਨਹੀਂ ਮਿਲਦੀ ਤੁਸੀਂ ਇਹੀ ਕਹਿਣਾ ਚਾਹੁੰਦੇ ਹੋ ਨਹੀਂ ਇਹ ਨਹੀਂ ਮੈਂ ਕਿਹਾ ਪਰ ਜਿੱਥੇ ਜਿਹਨਾਂ ਲੋਕਾਂ ਤੱਕ ਪਹੁੰਚਣੀ ਓਹ ਨਹੀਂ ਪਹੁੰਚ ਰਹੀ ਪਹੁੰਚ ਰਹੀ ਕੁਝ ਰਾਖਵਗਰ ਨਹੀਂ ਪਹੁੰਚਦਾ ਲੋਕਾਂ ਦਾ ਕੋਈ ਹੋਣੇ ਤਾਂ ਮੈਂ ਤੁਹਾਨੂੰ ਇੱਕ ਤੁਸੀਂ ਕਿੰਦਾ ਪਹਚਾਨ ਦੀ ਕੋਸ਼ਿਸ਼ ਕਰੋਗੇ ਜੀ ਮੈਂ ਤਾਂ ਸਭ ਤੋਂ ਪਹਿਲਾਂ ਇਹ ਕਰੂੰਗਾ ਜਿੰਨਾ ਚਿਰ ਇਹ ਬੰਦੇ ਇਕੱਠੇ ਹੋਗੇ ਬਾਹਰ ਆ ਕੇ ਇੱਕ ਜਗ੍ਹਾ ਮਾਰਚ ਤੇ ਆ ਕੇ ਨਹੀਂ ਲੜਦੇ ਕਿ ਉਹਨਾਂ ਚਿਰ ਇਹ ਪਾਰਟੀਆਂ ਸਾਨੂੰ ਸਾਡੇ ਹੱਕ ਨਹੀਂ ਦੇਣ ਦੇਣਗੀ ਥੋੜੀ ਜ਼ਮੀਨ ਦੀ ਕੀ ਹੈ ਜੀ ਥੋੜੀ ਜ਼ਮੀਨ ਨਹੀਂ ਤੁਸੀਂ ਲੋਕ ਸਭਾ ਚੋਣ ਆਉਣ ਵਾਲੇ ਕੀ ਤੁਸੀਂ ਹੁਣ ਇਹਦੇ ਵਿੱਚ ਕਿਸ ਤਰ੍ਹਾਂ ਦੀ ਲੋਕਾਂ ਨੂੰ ਜਲਦੂ ਕਰੂਗਾ ਸਰ ਮੈਂ ਲੋਕ ਸਭਾ ਦੇ ਹਜੇ ਇਹਨਾਂ ਨਹੀਂ ਕਰੂੰਗਾ ਟਿੱਪਣੀ ਕਿਉਂਕਿ ਇਹ ਪੋਲੀਟੀਕਲ ਮਸਲਾ ਬਣਨਾ ਹੈ ਪੋਲੀਟੀਕਲ ਮਸਲਾ ਨਹੀਂ ਲੈ ਕੇ ਮੈਂ ਬੈਠਾ ਸੋਸ਼ਲ ਨੀਤੀ ਤੇ ਤੁਸੀਂ ਕੀ ਸਿੱਕਣਾ ਜਾ ਰਹੇ ਹੋ ਕਿਹੜੀ ਰਣਨੀਤੀ ਸੋਸ਼ਲ ਉਹ ਰਣਨੀਤੀ ਕੀ ਹੈ ਸੋਸ਼ਲ ਨੀਤੀ ਹੈ ਵੀ ਮੈਂ ਇਹਨਾਂ ਲੋਕਾਂ ਨੂੰ ਇਕੱਠੇ ਹੋਣ ਲਈ ਮਜਬੂਰ ਕਰੂੰਗਾ ਇਹਨਾਂ ਨੂੰ ਲੋਕਾਂ ਨੂੰ ਕਹੂੰਗਾ ਜੀ ਜਾ ਕੇ ਵੀ ਇਹਨਾਂ ਨੂੰ ਹਿਸਾਬ ਪੁੱਛੋ ਵੀ ਤੁਸੀਂ ਤੁਹਾਨੂੰ ਅੱਜ ਤੱਕ ਕੀਤਾ ਕੀ ਆ ਜਿਸ ਤਰ੍ਹਾਂ ਮੈਂ ਰਹਾ ਉਹ ਤੋਂ ਮੈਂ ਨਹੀਂ ਕਹਿਣਾ ਚਾਹੁੰਦਾ ਫਿਰ ਪੋਲੀਟੀਕਲ ਮੰਡਟ ਵਿੱਚ ਆ ਜਾਈ ਨਹੀਂ ਗਾ ਪਰ ਹਾਲ ਤੁਸੀਂ ਆਪਣਾ ਪਤਾ ਜਿੱਥੇ ਮੰਡੀ ਜਿਹੜੀ ਬਣਾਈ ਹੈ ਹੁਣ ਤੁਸੀਂ ਲੋਕਾਂ ਨੂੰ ਰਿਕਰਟ ਕਰਨਾ ਚਾਹੀਦਾ ਹੈ ਹਾਂਜੀ